ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ। ਮੈਂ ਬਖਸ਼ੀਸ਼ ਸਿੰਘ ਤੁਹਾਡਾ ਆਪਣੇ ਚੈਨਲ Thind Agriculture Farm ਤੇ ਸਵਾਗਤ ਕਰਦਾ ਹਾਂ। ਜਿਹੜੇ ਕਿਸਾਨ ਵੀਰ ਚੈਨਲ ਤੇ ਪਹਿਲੀ ਵਾਰ ਆਏ ਨੇ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੋ, ਬੈਲ ਵਾਲਾ ਬਟਨ ਜ਼ਰੂਰ ਦਬਾਇਓ ਤਾਂ ਜੋ ਵਧੀਆ ਤੋਂ ਵਧੀਆ ਹਰ ਇੱਕ ਜਾਣਕਾਰੀ ਸਭ ਤੋਂ ਪਹਿਲਾਂ ਤੁਹਾਨੂੰ ਮਿਲਦੀ ਰਹੇ। ਤੇ ਕਿਸਾਨ ਵੀਰੋ, ਤਕਰੀਬਨ ਆਪਣਾ ਵਾਢੀ ਦਾ ਕੰਮ ਵਧੀਆ ਚੱਲ ਰਿਹਾ ਹੈ, ਪਰ ਅੱਜ ਕਿਸਾਨ ਵੀਰੋ 23 ਤਰੀਕ ਨੂੰ ਪੰਜਾਬ ਦੇ ਕੁਝ ਹਿੱਸਿਆਂ ਦੇ ਵਿੱਚ ਮੀਂਹ ਦਾ ਜਿਹੜਾ ਝੜੀ ਹੈ, ਜਿੱਦਾਂ ਆਪਾਂ ਕਹਿ ਦਈਏ ਸੜਾਕਾ ਸੰਭਾ ਆਪਣੇ ਏਰੀਏ ਦੇ ਵਿੱਚ, ਨਾਭੇ ਏਰੀਏ ਦੇ ਵਿੱਚ ਖਾਸ ਕਰਕੇ ਹੋਇਆ, ਜਿਹਦੇ ਕਰਕੇ ਕਿਸਾਨ ਵੀਰੋ ਸਾਰੀ ਕੰਮ ਰੁਕ ਗਿਆ, ਤੂੜੀਆਂ ਦਾ ਵੀ ਤੇ ਕਣਕਾਂ ਦਾ ਵੀ। ਤੇ ਕਿਸਾਨ ਵੀਰੋ, ਜਿੱਦਾਂ ਤੁਹਾਨੂੰ ਪਤਾ ਹੀ ਆਪਾਂ ਤੁਹਾਡੇ ਨਾਲ ਸਾਰੇ ਰੁਝੇਵੇਂ ਸਾਂਝੇ ਕਰਦੇ ਰਹਿੰਦੇ ਆਂਗੇ ਵੀ ਝਾੜ ਵਗੈਰਾ ਕਿੱਦਾਂ ਆਉਂਦਾ। ਤਾਂ ਹੁਣ ਕਿਸਾਨ ਵੀਰੋ ਮੈਂ ਤੁਹਾਨੂੰ ਦੱਸ ਦਾਂਗਾ, ਕਿਉਂਕਿ ਵਾਢੀ 70% ਹੋ ਗਈ, ਤਾਂ ਆਪਾਂ ਨੂੰ ਝਾੜ ਆ ਕਿਸਾਨ ਵੀਰੋ ਜਿਹੜਾ ਕਿਵੇਂ ਮਿਲਿਆ, ਕਿਹੜੀ ਕਿਹੜੀ ਕਿਸਮ ਦਾ। ਤਾਂ ਕਿਸਾਨ ਵੀਰੋ ਵੀਡੀਓ ਨਾਲ ਬਣੇ ਰਹੋ। ਤਾਂ ਕਿਸਾਨ ਵੀਰੋ ਦੇਖੋ, ਇੱਕ ਤੁਹਾਨੂੰ ਜਿੱਦਾਂ ਆਪਾਂ ਕਹਿ ਦਈਏ ਪਤਾ ਹੀ ਆਪਾਂ ਪਹਿਲਾਂ ਹੀ ਵੀਡੀਓ 'ਚ ਦੱਸਿਆ ਸੀਗਾ ਕਿਸਾਨ ਦਾ 327 ਦੇ ਝਾੜ ਬਾਰੇ, ਉਹ ਇੱਕ ਅਲੱਗ ਟੌਪਿਕ ਹੈ। ਪਰ ਜਿਹੜਾ ਆਪਾਂ ਨੂੰ ਆਮ ਕਿਸਾਨਾਂ ਤੋਂ ਜਿਹੜੇ ਝਾੜ ਮਿਲਦੇ ਨੇ ਕਿਸਾਨ ਵੀਰੋ, ਮੈਂ ਤੁਹਾਨੂੰ ਉਹ ਦੱਸਦਾ, ਕਿਉਂਕਿ ਬਹੁਤ ਕਿਸਾਨ ਵੀਰ ਨੇ ਜਿਹੜੇ ਆਪਣੀ ਵੀਡੀਓ ਦੇ ਉੱਪਰ ਨੰਬਰ ਆਮ ਤੌਰ ਤੇ ਐਡ ਪਾਉਣ ਲਈ ਸ਼ੋਅ ਹੁੰਦਾ ਗਾ, ਤਾਂ ਵੀਰ ਆਪਾਂ ਨੂੰ ਫੋਨ ਕਰਕੇ ਜਦੀ ਦੱਸ ਦਿੰਦੇ ਨੇ ਵੀ ਵੀਰੇ ਆਪਣਾ ਝਾੜ ਇੰਨਾ ਆਇਆ। ਤਾਂ ਮੈਂ ਤੁਹਾਡੇ ਨਾਲ ਕਿਸਾਨ ਵੀਰੋ ਸ਼ੇਅਰ ਕਰ ਦਾਂਗਾ। ਤਾਂ ਜਿਹੜਾ ਕਿਸਾਨ ਵੀਰੋ ਜਿੱਦਾਂ ਆਪਾਂ ਸਭ ਤੋਂ ਪਹਿਲਾਂ ਗੱਲ ਕਰਾਂਗੇ DBW 327 ਦੀ, ਕਿਉਂਕਿ ਬਹੁਤ ਜ਼ਿਆਦਾ ਇਸ ਵਾਰ ਕਿਸਾਨ ਵੀਰਾਂ ਨੇ ਚਾਹ ਕੇ ਕਿਸਮ ਲਾਈ ਆ। ਤਾਂ ਕਿਸਮ ਕੋਈ ਮਾੜੀ ਨਹੀਂ ਕਿਸਾਨ ਵੀਰੋ, ਬਿਲਕੁਲ ਤੁਸੀਂ ਇਹਦਾ ਬੀਜ ਰੱਖੋ, ਕੋਈ ਦਿੱਕਤ ਵਾਲੀ ਗੱਲ ਨਹੀਂ। ਪਰ ਐਵਰੇਜ ਝਾੜ ਕਿਸਾਨ ਵੀਰੋ ਦਾ 24 ਤੋਂ ਲੈ ਕੇ 26, 26.5 ਕੁਇੰਟਲ ਤੱਕ ਇਹਦਾ ਆਉਂਦਾ, ਇੰਨਾ ਕੁ ਇਹਦਾ ਝਾੜ ਆ। ਜੇ ਆਪਾਂ ਕਹੀਏ ਵੀ 34 35 ਕੁਇੰਟਲ ਆਪਣੇ ਕੋਲ ਤਾਂ ਨਹੀਂ ਆਉਂਦਾ, ਉਹ ਟੌਪਿਕ ਲੈਦਾ ਨੇ। ਤੇ ਅੱਗੇ ਕਿਸਾਨ ਵੀਰੋ ਜਿਵੇਂ PBW 826, ਤਾਂ ਇਹਦੇ 'ਚ ਕਿਸਾਨ ਵੀਰੋ 30% ਕਿਸਾਨ ਵੀਰਾਂ ਨਾਲ ਤਾਂ ਬਹੁਤ ਵੱਡਾ ਜਿੱਦਾਂ ਆਪਾਂ ਕਹੀਏ ਧੋਖਾ ਹੋਇਆ, 30-40% ਨਾਲ ਤਾਂ ਬਹੁਤ ਵਿਚਾਰੇ ਰੋ ਰਹੇ ਨੇ ਵੀ ਕੁਝ ਨਹੀਂ ਪੱਲੇ ਪਿਆ। ਤੇ ਜਿਹੜੇ ਕਿਸਾਨ ਵੀਰ ਸਪੈਸ਼ਲ ਫੋਨ ਕਰਕੇ ਦੱਸ ਰਹੇ ਨੇ, ਉਹਨਾਂ ਦਾ ਐਵਰੇਜ ਝਾੜ ਕਿਸਾਨ ਵੀਰੋ ਆਹੀ 23, 24, 25 ਕੁਇੰਟਲ ਤੱਕ, 26 ਤੱਕ ਵੀ ਕੋਈ ਕਿਸਾਨ ਵੀਰ ਕਹਿੰਦਾ ਗਾ ਆ ਜਾਂਦਾ ਗਾ। ਤੇ ਚਲੋ ਵਧੀਆ ਗੱਲ ਹੈ, 65 ਕੁ ਮਣ ਤੱਕ ਕਿਸਾਨ ਵੀਰ ਨਾਰਮਲ ਝਾੜ ਦੱਸਦੇ ਨੇ ਇਹਦਾ। ਤੇ DBW 327 ਦਾ ਵੀ ਇੰਨਾ ਕੁ ਆ। ਤੇ ਉਸ ਤੋਂ ਅੱਗੇ ਕਿਸਾਨ ਵੀਰੋ ਆ ਜਾਓ ਆਪਣੇ ਜਿਹੜੀਆਂ ਮਨ ਜਿੱਦਾਂ ਆਪਾਂ ਕਹੀਏ ਮਨ ਚਹੇਤੀਆਂ ਕਿਸਮਾਂ ਨੇ ਸਾਰੇ ਕਿਸਾਨਾਂ ਦੀਆਂ, DBW ਜਿੱਦਾਂ 127, 222, 303, ਤਾਂ ਇਹਦੇ 'ਚ ਕਿਸਾਨ ਵੀਰੋ ਮੈਂ ਤੁਹਾਨੂੰ ਦੱਸ ਦਾਂਗਾ ਸਭ ਤੋਂ ਵੱਧ ਝਾੜ ਦੇਣ ਵਾਲੀ ਕਿਸਮ ਆ 187। 222 'ਚ ਕਿਸਾਨ ਵੀਰੋ ਦਿੱਕਤ ਕੀ ਆ ਰਹੀ ਹੈਗੀ, ਹਰ ਇੱਕ ਕਿਸਾਨ ਵੀਰ ਦੇ ਮੈਂ ਮੂੰਹੋਂ ਸੁਣ ਰਿਹਾ ਵੀ ਉਹਦੇ ਜਿਹੜੀਆਂ ਅੱਧ ਤੋਂ ਉੱਪਰਲੀਆਂ ਮੱਖੀਆਂ ਨੇ ਉਹਨਾਂ ਦੇ ਵਿੱਚ ਦਾਣਾ ਬਹੁਤ ਇਸ ਵਾਰ ਮਾਜੂ ਰਿਹਾ, ਪਿਛਲੇ ਸਾਲ ਵੀ ਇਹੀ ਦਿੱਕਤ ਸੀ। ਤਾਂ ਕਰਕੇ ਕਿਸਾਨ ਵੀਰੋ ਝਾੜ ਤੋੜਦੀ।
ਝਾੜ ਉਹਨੇ ਬਹੁਤ ਤੋੜਿਆ। ਤੇ 187 ਕਿਸਾਨ ਵੀਰੋ ਵਧੀਆ ਰਹੀ ਹੈ, 25-26 ਕੁਇੰਟਲ ਤੱਕ ਇਹਦਾ ਆਮ ਹੀ ਝਾੜ ਦੇਖਣ ਨੂੰ ਮਿਲਦਾ ਆਪਾਂ ਨੂੰ, ਜਾਣੀ ਘੱਟ ਤੋਂ ਘੱਟ ਜਿੱਦਾਂ 22-23 ਕੁਇੰਟਲ, ਵੱਧ ਤੋਂ ਵੱਧ 25-26 ਕੁਇੰਟਲ ਤੱਕ ਇਹਦਾ ਝਾੜ ਦੇਖਣ ਨੂੰ ਮਿਲਦਾ। ਤੇ ਬਾਕੀ ਕਿਸਾਨ ਵੀਰੋ ਜਿੱਦਾਂ DBW 370 71 ਵੈਰਾਈਟੀਆਂ ਆਈਆਂ ਹੋਈਆਂ ਨੇ, ਇਹਨਾਂ ਦਾ ਝਾੜ ਵੀ ਤੁਹਾਨੂੰ ਨਾਰਮਲ ਵਧੀਆ ਹੀ ਦੇਖਣ ਨੂੰ ਮਿਲਦਾ, ਤੁਸੀਂ ਬੀਜ ਰੱਖ ਸਕਦੇ ਹੋ ਇਹਨਾਂ ਦਾ ਵੀ। ਤੇ ਬਾਕੀ ਸਦਾ ਬਹਾਰ ਕਿਸਮਾਂ ਜਿੱਦਾਂ ਕਿਸਾਨ ਵੀਰੋ ਆ ਜਾਂਦੀ ਆਪਣੇ HD 3086, 2967, ਇਹਨਾਂ ਦਾ ਵੀ ਕਿਸਾਨ ਵੀਰੋ ਤੁਸੀਂ ਬੀਜ ਰੱਖ ਸਕਦੇ ਹੋ, ਕਿਉਂਕਿ ਇਸ ਵਾਰ ਮੇਰੇ ਹਿਸਾਬ ਨਾਲ ਜਿੰਨਾ ਕੁ ਏਰੀਏ 'ਚ ਮੈਂ ਦੇਖਿਆ, HD 3086 ਨੇ ਸਾਡੇ ਏਰੀਏ ਦੇ ਵਿੱਚ ਵਧੀਆ, ਬਹੁਤ ਜ਼ਿਆਦਾ ਵਧੀਆ ਪਰਫੋਰਮ ਕਰਿਆ। ਮੇਰੇ ਖੁਦ ਦੇ ਖੇਤ 'ਚ ਵੀ ਬਹੁਤ ਵਧੀਆ ਨਿਕਲੀ ਹੈ, ਕੋਈ ਦਿੱਕਤ ਵਾਲੀ ਗੱਲ ਨਹੀਂ, ਕੋਈ ਮਾਜੂਪਣਾ ਨਹੀਂ ਦਿਖਾਇਆ ਇਹਨੇ, ਬਹੁਤ ਵਧੀਆ ਝਾੜ ਦਿੱਤਾ। ਕਿਉਂਕਿ ਆਪਾਂ ਨੂੰ ਝਾੜ ਤੱਕ ਮਤਲਬ ਆ ਕਿਸਾਨ ਵੀਰੋ, ਕੋਈ ਆਪਾਂ ਨੂੰ ਯੂਨੀਵਰਸਿਟੀ ਤੱਕ ਮਤਲਬ ਨਹੀਂ, ਕੋਈ ਬੀਜਾਂ ਤੱਕ ਮਤਲਬ ਨਹੀਂ, ਆਪਾਂ ਨੂੰ ਪੈਸੇ ਤੇ ਝਾੜ ਤੱਕ ਮਤਲਬ ਹੈ। ਕੋਈ ਐ ਨਹੀਂ ਹੈਗਾ ਆਪਾਂ ਨੂੰ ਵੀ ਇਹ ਬੀਜ ਵਧੀਆ ਨਹੀਂ ਹੈਗਾ, ਝਾੜ ਲੈਣਾ ਆਪਾਂ ਨੇ। ਤੇ ਅੱਗੇ ਕਿਸਾਨ ਵੀਰੋ ਜਿਹੜੀਆਂ ਆਪਣੇ ਆਮ ਕਿਸਮਾਂ ਚੱਲਦੀਆਂ ਨੇ, ਤੇ ਮੈਂ ਆਪਦਾ ਤਜਰਬਾ ਸਾਂਝਾ ਕਰਦਾ ਕਿਸਾਨ ਵੀਰੋ, ਆਪਣੇ ਏਰੀਏ ਦੇ ਵਿੱਚ ਮੈਂ ਤੁਹਾਨੂੰ ਪਹਿਲਾਂ ਵੀ ਕਿਸਮ ਬਾਰੇ ਦੱਸਿਆ ਬਰਬਟ। ਬਰਬਟ ਕਿਸਮ ਦਾ ਕਿਸਾਨ ਵੀਰੋ 27 ਕੁਇੰਟਲ ਆਪਣੇ ਪਿੰਡ ਕਿਸੇ ਕਿਸਾਨ ਵੀਰ ਦਾ ਇੱਕ ਦਾ ਝਾੜ ਆਇਆ, ਬਹੁਤ ਜ਼ਿਆਦਾ ਵਧੀਆ। 2 ਕਿੱਲੇ ਉਹਦੇ ਕੋਲ ਕਣਕ ਸੀ ਤੇ 53 ਕਿਲੋ, 53 ਕੁਇੰਟਲ ਕੁਛ ਕਿਲੋ ਉਹਦੀ ਕਣਕ ਹੋਈ ਹੈ। ਬਹੁਤ ਵਧੀਆ ਝਾੜ ਮਿਲਿਆ ਉਹਨੂੰ, ਬਹੁਤ ਤਕੜੀ ਸ਼ਾਨਦਾਰ ਕਿਸਮ ਆ ਕਿਸਾਨ ਵੀਰੋ ਬਰਬਟ। ਤੇ ਅਗਲੇ ਸਾਲ ਆਪਾਂ ਵੀ ਇਹ ਲਾਉਣੀ ਹੈ, ਕਿਉਂਕਿ ਆਪਣੇ ਕੋਲ ਇੱਕ ਖੇਤ ਆ ਜੂ, ਉਹਦੇ 'ਚ ਬਰਬਟ ਕਿਸਮ ਬਹੁਤ ਜ਼ਿਆਦਾ ਵਧੀਆ ਸ਼ਾਨਦਾਰ ਪ੍ਰਦਰਸ਼ਨ ਕਰਦੀ ਆ। ਆਪਾਂ ਤੁਹਾਡੇ ਨਾਲ ਉਹਦੀ ਡਿਟੇਲ ਸਾਰੀ ਸਾਂਝੀ ਕਰਦੇ ਰਿਹਾ ਕਰਾਂਗੇ। ਤੇ ਮੇਰੀ ਮਨਪਸੰਦ ਕਿਸਮ ਹੈ ਕਿਸਾਨ ਵੀਰੋ ਬਰਬਟ, ਕਿਉਂਕਿ ਮੈਂ ਅੱਜ ਤੱਕ ਆਪਣੀ ਜ਼ਿੰਦਗੀ ਦੇ ਵਿੱਚ ਇੰਨਾ ਝਾੜ ਹੋਰ ਕਿਸੇ ਵੀ ਵੈਰਾਈਟੀ ਦਾ ਆਪਣੇ ਖੇਤ 'ਚ ਨਹੀਂ ਦੇਖਿਆ ਜਿੰਨਾ ਬਰਬਟ ਨੇ ਦਿੱਤਾ। ਤੇ ਇਹ ਕਿਸਾਨ ਵੀਰੋ ਵੈਰਾਈਟੀ ਬਹੁਤ ਵਧੀਆ, ਪਰ ਇਹ ਥੋੜ੍ਹੀ ਜਿਹੀ ਪੁਰਾਣੀ ਹੋਣ ਕਰਕੇ ਕਿਸਾਨ ਵੀਰ ਪਿੱਛੇ ਹਟਦੇ ਜਾਂਦੇ ਨੇ ਇਸ ਤੋਂ। ਤੇ ਉਮੀਦ ਆ ਕਿਸਾਨ ਵੀਰੋ ਜਿਹੜੀਆਂ ਇਹ ਵੈਰਾਈਟੀਆਂ ਨੇਗੀਆਂ, ਤੁਸੀਂ ਜ਼ਰੂਰ ਮੈਨੂੰ ਆਪਣਾ ਸੱਚ ਦੱਸ ਕੇ ਝਾੜ ਸ਼ੇਅਰ ਕਰੋਗੇ। ਤੇ ਆਪਾਂ ਤੁਹਾਡਾ ਏਰੀਏ ਵਾਈਜ਼ ਝਾੜ ਦੀ ਜਿਹੜੀ ਰਿਪੋਰਟ ਆ ਕਿਸਾਨ ਵੀਰਾਂ ਤੱਕ ਜ਼ਰੂਰ ਪਹੁੰਚਾਵਾਂਗੇ। ਤੇ ਅੱਗੇ ਵੀ ਕਿਸਾਨ ਵੀਰੋ ਹੁਣ ਆਪਾਂ ਮੱਕੀ ਤੇ ਜਿੱਦਾਂ ਆਪਾਂ ਕਹਿ ਦਈਏ ਝੋਨੇ ਦੇ ਬੀਜਾਂ ਦੇ ਉੱਪਰ ਜਾਂ ਝੋਨੇ ਦੇ ਜੋ ਵੀ ਕੋਈ ਉਹਦੀ ਆਪਾਂ ਪਲੈਨਿੰਗ ਕਰਨੀ ਆ, ਉਹਦੇ ਬਾਰੇ ਜਾਣਕਾਰੀ ਸ਼ੇਅਰ ਕਰਦੇ ਰਹਾਂਗੇ। ਆਪਾਂ ਜਿੱਦਾਂ ਖੇਤੀ ਕਰਦੇ ਹਾਂ ਜਾਂ ਕੋਈ ਆਪਣੇ ਕੋਲ ਖੇਤੀ ਦਾ ਤਜਰਬਾ ਤੁਹਾਡੇ ਨਾਲ ਜ਼ਰੂਰ ਸਾਂਝਾ ਕਰਦੇ ਰਹਾਂਗੇ। ਤੇ ਕਿਸਾਨ ਵੀਰੋ ਤੁਸੀਂ ਵੀ ਆਪਣਾ ਤਜਰਬਾ ਜ਼ਰੂਰ ਸਾਂਝਾ ਕਰਿਆ ਕਰੋ, ਕਿਉਂਕਿ ਤੁਹਾਡੇ ਤੋਂ ਵੀ ਬਹੁਤ ਕੁਝ ਸਿੱਖਣ ਨੂੰ ਮਿਲਦਾ। ਉਮੀਦ ਆ ਕਿਸਾਨ ਵੀਰੋ ਸਾਰੀ ਜਾਣਕਾਰੀ ਤੁਹਾਨੂੰ ਇਹ ਵਧੀਆ ਲੱਗੀ ਹੋਵੇਗੀ। ਆਪਾਂ ਇਸੇ ਤਰ੍ਹਾਂ ਵਧੀਆ ਤੋਂ ਵਧੀਆ ਜਾਣਕਾਰੀ ਭਰਪੂਰ ਵੀਡੀਓ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਇਸੇ ਤਰ੍ਹਾਂ ਚੈਨਲ ਨੂੰ ਪਿਆਰ ਕਰਦੇ ਰਹੋ। ਧੰਨਵਾਦ।